ਪਾਪਾ, ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ। ਬੱਲੇ ਬੱਲੇ, ਅੱਜ ਮੇਰੇ ਪੁੱਤ ਨੇ ਬੜੀਆਂ ਸਫਾਈਆਂ ਸਫੂਈਆਂ ਕਰਕੇ ਰੱਖੀਆਂ ਵਾ।
ਮੰਮਾ ਆ ਗਏ ਨਾ ਤਾਂ ਕਰਕੇ, ਨਾਲ ਮੈਂ ਤੇ ਮੰਮਾ ਨੇ ਕੀਤੀਆਂ ਸਫਾਈਆਂ।
ਮੰਮੀ ਆ ਗਈ ਆ?
ਹਾਂਜੀ।
ਕਿਹਦੇ ਨਾਲ ਆਈ ਆ?
ਉਹ ਮਾਮੂ ਜੀ ਨਾਲ ਹੀ।
ਠੀਕ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ? ਵਧੀਆ। ਹੋਰ ਫਿਰ ਬਹਿ ਜਾ।
ਇਹ ਆ ਗਏ ਆ। ਹਾਏ ਰੱਬਾ, ਮੈਂ ਕਿੱਦਾਂ ਇਹਨਾਂ ਨਾਲ ਅੱਖ ਮਿਲਾਉਂਗੀ, ਕਿੱਦਾਂ ਸਾਹਮਣੇ ਹੋਊਂਗੀ? ਗੁਰਪ੍ਰੀਤ, ਵੱਡਾ ਜਿਹਾ ਦਿਲ ਕਰਕੇ ਪਾਣੀ ਲੈ ਕੇ ਜਾ।
ਹੋਮਵਰਕ ਕਰ ਲਿਆ ਵਾ?
ਕਰ ਲਿਆ।
ਜਿੱਦਾਂ ਮਰਜ਼ੀ ਵੀ ਆ, ਗਲਤੀ ਮੇਰੀ ਆ, ਮੈਨੂੰ ਇਹਨਾਂ ਕੋਲ ਮਾਫੀ ਮੰਗਣੀ ਚਾਹੀਦੀ, ਪਰ ਪਤਾ ਨਹੀਂ ਹਿੰਮਤ ਜਿਹੀ ਨਹੀਂ ਪੈਣ ਡਈ ਮੈਨੂੰ ਤੇ ਐਂ ਜਿੱਦਾਂ ਨਾਲ ਹੀ ਦਿਲ ਦੀ ਧੜਕਣ ਵੱਧ ਗਈ ਹੁੰਦੀ ਹੈ। ਇੱਦਾਂ ਕਰਨੀ ਆ, ਘੜੀ ਕੁ ਠਹਿਰ ਕੇ ਇਕੱਲੇ ਹੋਣਗੇ ਨਾ ਤੇ ਫਿਰ ਹੀ ਮਾਫੀ ਮੰਗੂੰਗੀ। ਚਾਹ ਬਣਾ ਲੈਂਦੀ ਹਾਂ ਉਹਨਾਂ ਵਾਸਤੇ।
ਕਦੋਂ ਦੀ ਆਈ ਹੈ?
ਆ ਗਈ ਆ, ਹੁਣੇ ਅਜੇ ਆਏ ਸੀ ਤੇਰੇ ਅੱਗੇ ਅੱਗੇ।
ਭਰਾ ਆ ਗਿਆ ਛੱਡ ਕੇ?
ਭਰਾ ਹੀ ਆਇਆ ਸੀ ਕਿ ਛੱਡਣ।
ਤੇ ਚਾਹ ਪਾਣੀ ਪੀ ਗਿਆ?
ਮੈਂ ਤਾਂ ਉਹਨੂੰ ਆਖਿਆ ਚਾਹ ਪਾਣੀ ਉਹਨੂੰ ਮੈਂ ਦਊਂਗੀ, ਮੈਂ ਜਿੱਦਾਂ ਆਇਆ ਉਦਾਂ ਲੈ ਕੇ ਨੂੰ ਰਾਏ ਪਾਓ, ਸਾਨੂੰ ਚਾਹੀਦੀ।
ਉਹ ਮਾਤਾ, ਤੈਨੂੰ ਮੈਂ ਉਧਰ ਵੀ ਗਿਆ ਵਾ।
ਹਾਂ।
ਤੂੰ ਠੰਡ ਰੱਖ।
ਮੈਂ ਵਗਦਾ ਹੋ ਇੱਥੋਂ।
ਤੂੰ ਲੜਾਈ ਨੂੰ ਮਿਟਣ ਦੇ ਹੁਣ ਮਸਾ, ਐਵੇਂ ਰੌਲਾ ਪਾਈ ਜਾਣਾ। ਮੈਂ ਤੈਨੂੰ ਉਧਰ ਵੀ ਗਿਆ ਵੀ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਵਾ?
ਗਿਆ ਤਾਂ ਰੋਂਦਾ ਹੀ ਆ।
ਹੂੰ।
ਅੱਖਾਂ ਮਲਦਾ ਜਾਂਦਾ ਸੀ, ਮੈਂ ਵੇਂਦੀ।
ਆਹੋ, ਤੇ ਉਹਨਾਂ ਦਾ ਕੀ ਕਸੂਰ ਵਿਚਾਰਿਆਂ ਦਾ?
ਆਹੋ।
ਤੂੰ ਉਹਨਾਂ ਨੂੰ ਗੱਲ ਪਈ ਜਾਂਦੀ ਆ।
ਉਹਨਾਂ ਨੂੰ ਵੀ ਥੱਲੇ ਲਾ ਕੇ ਰੱਖਤਾ ਇਹਨੇ। ਸੱਦ ਤੇ ਲਿਆ ਨਾ ਤੇ ਮੇਰੀ ਮਰਜ਼ੀ ਤੋਂ ਬਗੈਰ ਆ ਸੱਲ ਮੇਰੇ ਸਾਹਮਣੇ ਤੁਰਿਆ ਫਿਰਦਾ, ਮੇਰਾ ਤੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ।
ਵੇ ਕੱਲ ਨੂੰ ਧੀਆਂ ਵੀ ਜਵਾਨ ਹੋਣੀਆਂ ਵਾ, ਇਹਦੇ ਮਾੜੇ ਲੱਛਣਾਂ ਤੇ ਉਹਨਾਂ ਤੇ ਵੀ ਅਸਰ ਪਊਗਾ। ਮੈਂ ਨੀ ਉਹਦੀ ਪੱਕੀ ਰੋਟੀ ਖਾਣੀ, ਆਪ ਪਕਾ ਕੇ ਮੈਂ ਖਾ ਲੂ, ਤੂੰ ਖਾਣੀ ਤੇ ਖਾ। ਆਹ।
ਉਹ ਚੱਲ ਠੀਕ ਆ ਮਾਤਾ, ਮੈਂ ਤੈਨੂੰ ਬੜਾ ਸਮਝਾ ਲਿਆ ਪਰ ਤੂੰ ਨਹੀਂ ਟਲਦੀ। ਜਿੱਦਾਂ ਤੂੰ ਕਰਦੀ ਆ ਨਾ ਕਰ, ਆਪ ਪਕਾਉਣੀ ਆਪ ਖਾ ਲਾ। ਮੈਂ ਤੇ ਆਪਣੇ ਨਿਆਣੇ ਪਾਲਣੇ ਆ, ਮੈਂ ਉਹਨਾਂ ਵੱਲ ਵੇਹਣਾ ਵਾ। ਜੋ ਦਸ ਦਿਨ ਗਈ ਸੀ ਨਾ, ਇਸ ਭਾ- ਅਹ ਜੋ ਭਾਂਡਿਆਂ ਦਾ ਢੇਰ ਲੱਗਾ ਰਹਿੰਦਾ ਸਿਰ ਸਿਰ ਦਿਹਾੜੀ, ਕੱਪੜਿਆਂ ਦਾ ਢੇਰ ਲੱਗਾ ਰਹਿੰਦਾ ਸੀ, ਹੈਂ। ਨਿਆਣੇ ਪੁੱਛਦੇ ਸੀ ਨਾ ਰੋਟੀ ਖਾਂਦੇ ਚੱਜ ਨਾਲ, ਨਾ ਚਾਹ ਪੀਂਦੇ ਸੀ।
ਇਕੱਲੇ ਬੈਠੇ ਆ, ਗੱਲ ਕਰ। ਗੱਲ ਸੁਣੋ, ਮੈਨੂੰ ਪਤਾ ਵਾ ਕਿ ਮੈਂ ਜਿੱਡੀ ਵੱਡੀ ਗਲਤੀ ਕੀਤੀ ਆ ਉਹ ਮਾਫੀ ਦੇ ਲਾਇਕ ਨਹੀਂ ਹੈਗੀ, ਪਰ ਮੈਨੂੰ ਨਹੀਂ ਪਤਾ ਸਾਡੇ ਹੱਸਦੇ ਵੱਸਦੇ ਘਰ ਨੂੰ ਕਿੱਦਾਂ ਨਜ਼ਰ ਲੱਗ ਗਈ। ਮੈਂ ਇੰਨਾ ਵੱਡੀ ਗਲਤੀ ਕਿੱਦਾਂ ਕਰ ਲਈ, ਏਡਾ ਵੱਡਾ ਗੁਨਾਹ ਕਿੱਦਾਂ ਕਰ ਲਿਆ, ਮੈਨੂੰ ਕੋਈ ਪਤਾ ਨਹੀਂ ਲੱਗਿਆ। ਫਿਰ ਵੀ ਹੋ ਸਕਦਾ ਨਾ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਣੀ ਆ, ਮੈਨੂੰ ਮਾਫ ਕਰ ਦਿਓ। ਮੈਂ ਏਦਾਂ ਕਰਨਾ ਨਹੀਂ ਚਾਹੁੰਦੀ, ਪਰ ਪਤਾ ਨਹੀਂ ਮੇਰੇ ਮੱਥੇ ਤੇ ਕਾਲਖ ਹੋਊਗੀ ਜਿਹੜੀ ਲੱਗ ਗਈ ਹੈ, ਤੇ ਸ਼ਾਇਦ ਸਾਰੀ ਰਹਿੰਦੀ ਦੁਨੀਆ ਤੱਕ, ਸਾਰੀ ਉਮਰ ਤੱਕ ਕਦੀ ਧੁੱਪਣੀ ਵੀ ਨਹੀਂ ਆ। ਪਰ ਫਿਰ ਵੀ ਮੈਨੂੰ ਇੱਕ ਵਾਰੀ ਮਾਫ ਕਰ ਦਿਓ। ਮੈਂ ਸਹੁੰ ਖਾ ਕੇ ਕਹਿੰਦੀ, ਮੈਂ ਜ਼ਿੰਦਗੀ 'ਚ ਦੁਬਾਰਾ ਕਦੇ ਗਲਤੀ ਨਹੀਂ ਕਰੂੰਗੀ। ਕੀ ਏਦਾਂ ਨਹੀਂ ਹੋ ਸਕਦਾ? ਤੁਸੀਂ ਮੈਨੂੰ ਮਾਫ ਕਰ ਦਿਓ ਤੇ ਅਸੀਂ ਪਹਿਲਾਂ ਵਾਂਗ ਫਿਰ ਰਲ ਮਿਲ ਕੇ ਰਹੀਏ। ਮੈਂ ਤੁਹਾਨੂੰ ਯਕੀਨ ਦਿਵਾਉਣੀ ਆ, ਜ਼ਿੰਦਗੀ 'ਚ ਕਦੀ ਏਦਾਂ ਦੀ ਸ਼ਿਕਾਇਤ ਨਹੀਂ ਆਊਗੀ, ਕਦੀ ਵੀ ਨਹੀਂ। ਵੇਖ ਲਓ, ਹਾਂ, ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਤੂੰ ਮਾਫ ਕਰਨ ਦੀ ਗੱਲ ਕਰਨੀ ਆ? ਮਾਫੀਆਂ ਹੁੰਦੀਆਂ ਗਲਤੀ ਦੀਆਂ, ਵੱਡੇ ਵੱਡੇ ਗੁਨਾਹਾਂ ਦੀਆਂ ਮਾਫੀਆਂ ਨਹੀਂ ਹੁੰਦੀਆਂ। ਤੇ ਬਾਕੀ ਰਹੀ ਗੱਲ ਪਹਿਲਾਂ ਵਰਗਾ ਜੀਵਨ, ਉਹ ਤੇ ਕਦੀ ਵੀ ਨਹੀਂ ਹੋ ਸਕਦਾ। ਸੱਚ ਪੁੱਛੇ ਨਾ, ਜਦੋਂ ਮੈਨੂੰ ਬੱਚਿਆਂ ਦੱਸਿਆ ਨਾ ਕਿ ਮੰਮੀ ਆਈ ਆ, ਤੇ ਮੇਰਾ ਪੈਰ ਉੱਥੇ ਹੀ ਰੁਕ ਗਿਆ। ਓਏ ਅੱਜ ਤੂੰ ਆਈ ਆ ਨਾ, ਤੇ ਪਤਾ ਕਿਉਂ ਆਈ ਆ ਅੱਜ ਇੱਥੇ? ਇੱਕ ਤੇਰੇ ਭਰਾ ਦੀ ਸ਼ਰਮ ਮਾਰਦੀ ਕਿ ਉਹ ਚੰਗਾ ਭਲਾ ਬੰਦਾ ਵਾ, ਚੰਗੀ ਨਿਭੀ ਸਾਡੀ ਉਹਦੇ ਨਾਲ। ਔਰ ਦੂਸਰੀ ਜਦੋਂ ਮੈਂ ਬੱਚਿਆਂ ਦੇ ਮੂੰਹ ਵੱਲ ਵੇਖਣਾ ਨਾ ਕਿ ਮੰਮੀ ਮੰਮੀ ਕਰਦੇ ਕਿੱਦਣ ਆਉਣੀ ਆ, ਕੀ ਆਉਣਾ, ਉਹਨਾਂ ਨੂੰ ਅਜੇ ਪਤਾ ਵੀ ਨਹੀਂ ਆ ਕਿ ਤੂੰ ਗੁਨਾਹ ਕੀ ਕੀਤਾ ਵਾ। ਜਿੱਦਣ ਉਹਨਾਂ ਨੂੰ ਪਤਾ ਲੱਗਣਾ ਨਾ, ਉਹ ਜਵਾਨ ਹੋਣੇ ਆ, ਜਦੋਂ ਬਾਹਰੋਂ ਕਿਸੇ ਨੇ ਤਾਨਾ ਮਾਰਿਆ, ਉਹਨਾਂ ਦੇ ਦਿਲ ਫਟ ਜਾਣੇ ਆ। ਕਲੇਜਾ ਮੂੰਹ ਨੂੰ ਆਉਂਦਾ ਮੇਰਾ ਜਦੋਂ ਮੈਂ ਆਹ ਗੱਲਾਂ ਸੋਚਦਾ ਵਾਂ।
ਠੀਕ ਆ? ਇੱਕ ਤੈਨੂੰ ਗੱਲ ਦੱਸਾਂ, ਤੇਰੇ ਭਰਾ ਨੇ ਤੈਨੂੰ ਸਮਝਾ ਕੇ ਭੇਜਤਾ ਹੋਊਗਾ। ਹੁਣ ਤੇਰਾ ਇੱਕੋ ਹੀ ਕੰਮ ਆ, ਰੋਟੀ ਪਾਣੀ ਪਕਾਈ ਜਾ, ਬੱਚਿਆਂ ਨੂੰ ਖਵਾਲੀ ਜਾ ਤੇ ਆਪਣੀ ਜ਼ਿੰਦਗੀ ਕੱਟੀ ਜਾ। ਤੇ ਜੇ ਤੂੰ ਚਾਹਵੇ ਨਾ ਕਿ ਪਹਿਲਾਂ ਵਰਗਾ ਕੋਈ ਰਿਸ਼ਤਾ ਰਹੇ ਉਹਦਾ, ਰਿਸ਼ਤੇ ਨਿਭਦੇ ਹੁੰਦੇ ਪਿਆਰਾਂ ਨਾਲ, ਰਿਸ਼ਤੇ ਨਿਭਦੇ ਹੁੰਦੇ ਇੱਕ ਦੂਜੇ ਦੇ ਸਤਿਕਾਰ ਦੇ ਨਾਲ, ਰਿਸ਼ਤੇ ਨਿਭਦੇ ਹੁੰਦੇ ਆ ਇੱਕ ਦੂਜੇ ਦੀ ਇੱਜ਼ਤ ਨੂੰ ਇੱਜ਼ਤ ਸਮਝੀਏ, ਐਦਾਂ ਨਹੀਂ ਰਿਸ਼ਤੇ ਨਿਭਦੇ। ਤੂੰ ਮਾਫੀ ਮੰਗਣ ਡਈ ਆ? ਉਹ ਤੂੰ ਤੇ ਪਹਿਲੇ ਦਿਨ ਜਿੱਦਣ ਘਰੋਂ ਮੈਂ ਗਲਤ ਪੈਰ ਪੁੱਟਿਆ ਸੀ ਨਾ, ਮੇਰੀ ਲਾਸ਼ ਦੇ ਉੱਤੋਂ ਦੀ ਲੰਘ ਕੇ ਗਈ, ਮਰਿਆ ਸਮਝ ਕੇ ਗਈ, ਤਾਂ ਤੂੰ ਐਡੀ ਵੱਡੀ ਗਲਤੀ ਕੀਤੀ ਆ। ਉਹ ਬਾਕੀ ਹਜੇ ਵੀ ਉਹ ਕੁਝ ਹੋ ਸਕਦਾ ਰਿਸ਼ਤਾ? ਕਦੀ ਵੀ ਨਹੀਂ ਹੋ ਸਕਦਾ। ਤੂੰ ਕੀ ਦੱਸਦੀ ਆ? ਤੂੰ ਮੈਨੂੰ ਇਕੱਲੇ ਨੂੰ ਮਾਰਿਆ ਵਾ? ਇਕੱਲੇ ਨੂੰ ਨਹੀਂ ਓਏ, ਤੂੰ ਬੜਿਆਂ ਦੀ ਜ਼ਿੰਦਗੀ ਤਬਾਹ ਕਰਤੀ ਆ। ਉਹ ਤੇਰੇ ਭਰਾ ਨੂੰ ਨਹੀਂ ਕਿਸੇ ਨੇ ਬਾਹਰ ਨਿਕਲਣ ਦੇਣਾ, ਤੇ ਜਿਹੜਾ ਤੇਰਾ ਮੁੰਡਾ ਨਾ, ਕੱਲ੍ਹ ਨੂੰ ਉਹਨਾਂ ਨੇ ਲੋਕਾਂ ਨੇ ਤਾਨੇ ਮਿਹਣੇ ਮਾਰ ਮਾਰ ਕੇ ਉਹਨੂੰ ਅੱਧ ਮੋਇਆ ਕਰ ਦੇਣਾ। ਠੀਕ ਆ? ਤੂੰ ਕੀ ਸਮਝਦੀ ਦੁਨੀਆ ਨੂੰ ਪਤਾ ਨਾ ਲੱਗਿਆ ਹੋਊਗਾ? ਉਹ ਮੈਂ ਜਦੋਂ ਜਾਂਦਾ ਨਾ ਬਾਹਰ ਨੂੰ, ਤੇ ਜਦੋਂ ਕੋਈ ਮੇਰੇ ਵੱਲ ਵੇਖਦਾ ਨਾ, ਤੇ ਮੈਨੂੰ ਲੱਗਦਾ ਕਿ ਮੈਨੂੰ ਹੁਣੇ ਕੋਈ ਸਵਾਲ ਪੁੱਛਣ ਵਾਲਾ ਏ, ਮੈਨੂੰ ਹੁਣੇ ਕੋਈ ਪੁੱਛਣ ਵਾਲਾ ਵੀ ਕੀ ਗੱਲ ਹੋਈ। ਠੀਕ ਆ? ਮੈਂ ਤੇ ਡਰਦਾ ਬਾਹਰ ਨਿਕਲਦਾ, ਕੰਮ ਤੇ ਜਾਂਦਾ ਤੇ ਸਿੱਧਾ ਵਾਪਸ ਆਉਣਾ। ਜੇ ਕੋਈ ਗੱਲ ਇਦਾਂ ਦੀ ਕੋਈ ਛੇੜਦਾ ਵੀ ਆ ਨਾ ਕਿਸੇ ਦੀ, ਤੇ ਮੈਂ ਉਹਨਾਂ ਨੂੰ ਕਹਿ ਦਿੰਦਾ, ਓਏ ਰੱਬ ਰੱਬ ਕਰੋ ਯਾਰ, ਕਿਸੇ ਦੀ ਨਹੀਂ ਮਿੱਟੀ ਪੁੱਟੀ ਦੀ। ਡਰ ਤੇ ਮੈਨੂੰ ਇਹ ਹੁੰਦਾ ਕਿ ਮੇਰੇ ਪਾਸੇ ਨਾ ਛਿੜ ਪਏ ਗੱਲ। ਠੀਕ ਆ? ਤੂੰ ਤੇ ਸਾਨੂੰ ਮਾ ਜੀਉਣ ਜੋਗਾ ਛੱਡਿਆ ਨਹੀਂ ਕਿਸੇ ਬੰਨੇ ਵੀ। ਉਹ ਹਜੇ ਵੀ ਕੋਈ ਰਿਸ਼ਤਾ ਰਹਿ ਜਾਊਗਾ? ਚਲੋ ਬਾਕੀ ਰਿਸ਼ਤੇ ਹੁੰਦੇ ਆ ਵਿਸ਼ਵਾਸ ਦੇ, ਤੇ ਜਦੋਂ ਵਿਸ਼ਵਾਸ ਟੁੱਟ ਜਾਵੇ, ਵਿਸ਼ਵਾਸ ਘਾਤ ਕਰਦੇ ਨਾ ਕੋਈ, ਤੇ ਉਹ ਦਿਲ ਦੁਬਾਰਾ ਨਹੀਂ ਮਿਲਦੇ। ਚਲੋ ਤੈਨੂੰ ਮੈਂ ਦੱਸੀ ਆ ਗੱਲ ਵੀ ਆਪਣੀ ਰੋਟੀ ਪਾਣੀ ਪਕਾਈ ਜਾ, ਆਪਣੀ ਜ਼ਿੰਦਗੀ ਕੱਟ। ਮੈਂ ਤੇ ਉਹ ਵਾਲੀ ਗੱਲ ਹੋ ਗਈ ਆ, ਮੇਰੇ ਮੂੰਹ ਤੇ ਛਿਪਕਲੀ ਆ ਗਈ, ਸੱਪ ਦੇ ਮੂੰਹ ਜਿੱਦਾਂ ਆਉਂਦੀ ਆ। ਛੱਡਦਾ ਵਾਂ ਤੇ ਬੱਚਿਆਂ ਦਾ ਫਿਕਰ ਮਾਰਦਾ, ਹੂੰ ਤੇ ਜੇ ਖਾਨਾ ਵਾਂ ਤੇ ਲੋਕਾਂ ਦੀ ਲੱਜਿਆ ਮਾਰਦੀ ਆ। ਗੱਲ ਤੇ ਦੋ ਹਰਫੀ ਆ।
ਅੱਛਾ, ਜ਼ਿਆਦਾ ਹੀ ਕੰਮ ਖਰਾਬ ਆ। ਕੋਈ ਨਹੀਂ, ਮੈਂ ਉਹਨਾਂ ਸ਼ਾਮਾਂ ਨੂੰ ਕਰਦਾ ਗੱਲ ਤੇਰੇ ਨਾਲ। ਦਵਿੰਦਰ, ਮੋਟਰਸਾਈਕਲ ਤੇ ਪੈਸੇ ਬੜੇ ਲੱਗਣੇ, ਅੱਠ ਦਸ ਹਜ਼ਾਰ ਰੁਪਈਆ ਕਹਿੰਦਾ ਉਹ। ਤੇ ਮੇਰਾ ਇਰਾਦਾ ਵਾ ਵੀ ਇਹਨੂੰ ਦੇ ਕੇ ਨਵਾਂ ਮੋਟਰਸਾਈਕਲ ਕਢਾ ਲਈਏ।
ਉਹ ਨਾ ਨਾ, ਅਸੀਂ ਨਵਾਂ ਕਢਾ ਲਈਏ, ਜਿੰਨਾ ਚਿਰ ਚੱਲਦਾ ਚਲਾਓ।
ਉਹ ਪੈਸੇ ਬੜੇ ਲੱਗਣੇ ਕਮਲੀਏ।
ਕੋਈ ਗੱਲ ਨਹੀਂ।
ਆ ਮਿਸਤਰੀ ਦਾ ਫੋਨ ਆਇਆ ਸੀ ਹੁਣ।
ਲੈ ਮੰਮੀ ਆ ਗਏ।
ਲੈ, ਸਤਿ ਸ਼੍ਰੀ ਅਕਾਲ ਮਾਤਾ।
ਮੰਮੀ ਸਤਿ ਸ੍ਰੀ ਅਕਾਲ। ਠੀਕ ਆ, ਮੈਂ ਪਾਣੀ ਲਿਆਵਾਂ, ਬਾਹੋ ਤੁਸੀਂ।
ਕਾਹਦੀਆਂ ਸਲਾਹਾਂ ਹੋਣ ਡੀਆਂ?
ਬਸ ਸਲਾਹਾਂ ਕਾਹਦੀਆਂ, ਮੋਟਰਸਾਈਕਲ ਖਰਾਬ ਹੋਇਆ ਵਾ। ਤੁਸੀਂ ਸੁਣਾਓ, ਯਾਤਰਾ ਠੀਕ ਰਹੀ?
ਇਹ ਕਾਹਦੀਆਂ ਸਲਾਹਾਂ ਕਰਦੇ ਈ?
ਉਹ ਨਾ ਮੋਟਰਸਾਈਕਲ ਖਰਾਬ ਹੋਇਆ, ਮਿਸਤਰੀ ਨੂੰ ਦਿੱਤਾ ਸੀ। ਇਹਨੂੰ ਮੈਂ ਕਿਹਾ ਵੀ ਉਹਨੂੰ ਵਿੱਚ ਦੇ ਕੇ ਨਵਾਂ ਲੈ ਆਈਏ, ਉਹ ਕਹਿੰਦਾ ਪੈਸੇ ਜ਼ਿਆਦਾ ਲੱਗਣੇ ਆ। ਨਵੀਂ ਚੀਜ਼ ਦਾ ਇਹ ਆ ਵੀ ਪੰਜ ਚਾਰ ਸਾਲ ਨਿਕਲ ਜਾਂਦੇ ਸੌਖੇ।
ਲਿਆ ਪਾਣੀ।
ਹੋਰ
ਆ ਲਓ ਮੰਮੀ।
ਹਾਂ ਠੀਕ ਆ।
ਤੁਰ ਕੇ ਆਏ?
ਆਹੋ, ਤੇ ਤੁਸੀਂ ਤੇ ਅੰਦਰ ਸਲਾਹਾਂ ਕਰਨ ਡਏ ਤੇ ਮੈਂ ਹੁਣ ਆ ਵੀ ਗਈ, ਤੇ ਹੁਣ ਤੂੰ ਕਿਹੜਾ ਵੀ
ਚੱਲ
ਲੈ
ਇੱਥੇ ਬਾਹਰ ਹੀ।
ਵਧੀਆ,
ਮੰਮੀ, ਫੋਨ ਇਸੇ ਕਰਕੇ ਅਸੀਂ ਤੁਹਾਨੂੰ ਲੈ ਕੇ ਦਿੱਤਾ ਵਾ ਕਿ ਤੁਸੀਂ ਸਾਨੂੰ ਫੋਨ ਲਾ ਦਿੰਦੇ, ਧੁੱਪੇ ਤੁਰ ਕੇ ਆਏ ਜੇ।
ਨਹੀਂ, ਚਾਰਜ ਲਾਉਣ ਦਾ ਚੇਤਾ ਭੁੱਲ ਗਿਆ।
ਅੱਛਾ ਅੱਛਾ, ਤੇ
ਹਾਂ,
ਕੋਈ ਨਹੀਂ ਕੋਈ ਨਹੀਂ।
ਯਾਤਰਾ ਵਧੀਆ ਰਹੀ ਆ?
ਤੇ ਹੋਰ
ਘਰ ਚ ਰੌਣਕ ਹੀ ਲੱਗ ਗਈ ਤੁਸੀਂ ਆ ਗਏ ਤੇ। ਹੋਰ ਕੱਲਿਆਂ ਦਾ ਜੀਵ ਨਹੀਂ ਲੱਗਦਾ।
ਹੋਰ ਬਸ। ਹਾਂ, ਆ ਕਿੱਥੇ ਆ?
ਮੁੰਡਾ ਅੰਦਰ ਆ। ਰਾਜਵੀਰ, ਉਹ ਪੁੱਤ ਬਾਹਰ ਆ, ਦਾਦੀ ਆਈ।
ਓਏ ਦਾਦੀ ਆਈ ਤੇਰੀ।
ਲੈ ਫੜ, ਮੈਂ ਸਬੀ- ਸਬੀਲ ਪੀ ਕੇ ਆਈ ਹੋਰ।
ਅੱਛਾ,
ਸਤਿ ਸ੍ਰੀ ਅਕਾਲ। ਕੀ ਕਰਨ ਡਿਆ ਵਾ?
ਬੈਠਾ ਮੈਂ ਪੜ੍ਹਾਈ ਕਰਨ ਡਿਆ।
ਅੱਛਾ, ਹੋਰ ਸਿਹਤ ਠੀਕ ਹੁਣ?
ਪੜ੍ਹਨ ਡਿਆ ਸੀ ਤੇ ਮੈਂ ਕਿਹਾ ਤੂੰ ਅੰਦਰ ਹੀ ਰਿਹਾ ਕਰ।
ਹਾਂਜੀ।
ਅੱਛਾ।
ਇਹ ਠੀਕ ਨਹੀਂ ਹੈਗਾ ਜੇ, ਦਵਾਈ ਚੱਲਣ ਦੀ ਵੇਖੋ
ਤੁਹਾਡੇ ਮਗਰੋਂ ਬਿਮਾਰ ਹੋ ਗਿਆ ਸੀ ਥੋੜਾ ਜਿਹਾ।
ਹਾਏ, ਮੈਂ ਤਾਈਓ ਨਹੀਂ ਤੁਹਾਡੇ ਸਿਰ ਤੇ ਛੱਡ ਕੇ ਜਾਂਦੀ, ਤਾਈਓ ਆਵੇ ਮੂੰਹ ਵੇਖ ਨਿੱਕਾ ਜਿਹਾ ਕਰਤਾ ਉਹਦਾ ਵਿਚਾਰੇ ਦਾ।
ਉਹ ਨਹੀਂ ਮੰਮੀ, ਇੰਨਾ ਵੀ ਨਹੀਂ ਆ ਹਿਸਾਬ ਜੇ ਤਾਂ ਬਿਮਾਰ ਹੀ, ਕੋਈ ਨਹੀਂ, ਦਵਾਈ ਲਿਆਂਦੀ ਫਰਕ ਵਾ।
ਹੂੰ
ਬੁਖਾਰ ਚੜਿਆ, ਦਵਾਈ ਲੈਣ ਦੀ ਆ।
ਚੱਲ ਜਾ ਤੂੰ ਲੰਮੇ ਪਾਓ ਜਾ ਕੇ। ਹਮ, ਬੁਖਾਰ ਅਜੇ ਵੀ ਹੈਗਾ ਈ ਇਹਨੂੰ।
ਹੋਰ ਮੰਮੀ, ਯਾਤਰਾ ਵਧੀਆ ਵਧੀਆ ਰਹੀ ਆ?
ਹੋਰ ਯਾਤਰਾ ਤੇ ਵਧੀਆ ਰਹੀ।
ਚਲੋ ਵਧੀਆ। ਮੈਂ ਚਾਹ ਬਣਾਉਣੀ ਆ ਬਹੁਤ ਹੀ।
ਨਹੀਂ ਨਹੀਂ, ਰਹਿਣ ਦੇ, ਗਰਮੀ ਬੜੀ ਹੈ, ਰਹਿਣ ਦੇ ਚਾਹ।
ਹੈਂ
ਨਾਲੇ ਮਾਤਾ ਦੀ ਸਬੀਲ ਪੀ ਕੇ ਆਈ ਮੈਂ।
ਹਾਂ, ਮੈਂ ਤਾਂ ਸਬੀਲ ਪੀ ਕੇ ਆਈ, ਰਹਿਣ ਦੇ ਚਾਹ।
ਬਹੁਤੀ ਗੱਲ ਨਿੰਬੂ ਪਾਣੀ ਬਣਾ ਦਾ।
ਮੰਮੀ, ਮੰਮੀ ਤੁਸੀਂ ਕਹਿਣਾ ਵਾ ਜਦੋਂ ਆਉਂਦੀ ਦਵਿੰਦਰ ਆਉਂਦਿਆਂ ਹੀ ਉਹਨਾਂ ਦੀਆਂ ਘੋੜੀਆਂ ਦੱਸਣ ਲੱਗ ਜਾਂਦੀ ਆ।
ਮੈਂ ਠਹਿਰ ਕੇ ਬਣਾਉਣੀ। ਹੂੰ
ਬੜਾ ਹੀ ਕੰਮ ਖਰਾਬ ਹੋ ਗਿਆ ਮਗਰੋਂ, ਇੰਨੀ ਟੈਨਸ਼ਨ ਵਾਲਾ ਕੰਮ ਹੋ ਗਿਆ ਉੱਧਰ ਤੇ।
ਹੁਣ ਕੀ ਹੋ ਗਿਆ ਵਾ? ਮੈਨੂੰ ਇਹੋ ਜਿਹੀਆਂ ਸਟੋਰੀਆਂ ਆਉਂਦਿਆਂ ਦੱਸਿਆ ਕਰੋ ਚੰਗਾ।
ਤੇ ਕੀ ਕਰਾਂ ਫਿਰ, ਕਿਹਨੂੰ ਦੱਸਣੀਆਂ ਵਾ? ਮੇਰੇ ਤੇ ਦਿਲ ਚ ਉਦਣ ਦੀਆਂ ਨੱਪੀਆਂ ਪਈਆਂ ਵਾ।
ਕੀ ਹੋਇਆ ਵਾ?
ਹੋਣਾ ਕੀ ਹੈ ਮੰਮੀ?
ਹੂੰ ਹਾਏ ਹਾਏ, ਮੁੰਡਾ ਮਰ ਗਿਆ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ?
ਮੰਮੀ ਉਹ ਤੇ ਜੱਟ ਹੀ ਬੜੇ ਭਲੇ ਮਾਨਸ ਸੀ, ਉਹਨਾਂ ਕਾਰਵਾਈ ਕੀ ਕਰਨੀ ਆ?
ਹੂੰ
ਮੈਂ ਤੇ ਨਹੀਂ, ਸ਼ੁਕਰ ਆ ਫਿਰ ਵੀ ਬਚ ਗਏ ਆ।
ਅੱਛਾ
ਹਾਂ, ਇੱਥੇ ਤੇ ਕਿਤੇ ਹੋਰ
ਉਹ ਤਾਂ ਮੰਮੀ ਕਹਿੰਦੇ ਸੀ ਸਾਡਾ ਨਿੱਕਾ ਜਿਹਾ ਪੋਤਾ ਰਹਿ ਗਿਆ ਘਰੇ, ਨਿੱਕਾ ਜਿਹਾ ਮੁੰਡਾ ਵੀ ਉਹਦਾ ਅੱਗੇ, ਮੁੰਡਾ ਵੀ ਹੈਗਾ ਛੋਟਾ ਜਿਹਾ ਉਹਦਾ।
ਚੱਲ। ਅੱਛਾ, ਮੁੰਡਾ ਵੀ ਹੈਗਾ ਸੀ?
ਗਾੜੀ ਉਹਦਾ।
ਉਹ ਤੇ ਚਲ ਗਏ ਤੇ ਬੜਾ ਜੋਰ ਲਾਇਆ, ਬਹਿ ਜਾਓ ਬਹਿ ਜਾਓ, ਧਾਨਾ ਹੀ ਬਚ ਗਏ ਆ।
ਹਾਂ ਹਾਏ,
ਅਸੀਂ ਤੇ ਇਹ ਗੱਲ ਚਾਹੁੰਦੇ ਹੀ ਨਹੀਂ ਆ।
ਆ ਰਹਿ ਗਏ ਵੇਖ ਲਾ।
ਮੈਂ ਤਾਂ ਸ਼ੁਰੂ ਤੋਂ ਨਹੀਂ ਇਹ ਗੱਲ ਚਾਹੁੰਦਾ, ਬਥੇਰਾ ਸਮਝਾਉਂਦੇ ਆ।
ਹੁਣ ਤੁਸੀਂ ਕਿੱਥੇ ਚਲੇ ਜੇ?
ਮੈਂ ਭੈਣ ਵੱਲੋਂ ਹੋ ਕੇ ਆਵਾਂ ਤੇ ਆਣ ਕੇ ਆਣ ਕੇ ਚਾਹ ਪੀਨੀ ਆ।
ਹਾਏ ਤੇ ਚਾਹ ਤੇ ਪੀ ਲਓ।
ਮੈਂ ਨਾ ਵੇਖ ਕੇ ਆਵਾਂ ਜਰਾ।
ਹੁਣ ਜ਼ਿਆਦੀ ਗੱਲ ਨਾ ਕਰਿਓ।
ਵੇ ਗੱਲਾਂ ਤੇ ਅੱਗੇ ਜ਼ਿਆਦੀਆਂ ਹੋ ਗਈਆਂ, ਮੈਂ ਕੀ ਕਰਨੀ ਗੱਲ ਆਹ ਤਾਂ
ਆਹੋ,
ਨਹੀਂ ਨਹੀਂ ਚੰਗੇ ਨਹੀਂ ਲੱਗੀਦਾ।
ਤੁਸੀਂ ਹੋਰ ਕਿਤੇ।
ਮੈਂ ਨਾ ਧੰਨ ਉਹ ਆ, ਬਚ ਗਏ।
ਮੈਂ ਕੀ ਆਨੀ, ਅਸੀਂ ਵੀ ਆਉਂਦੇ ਹੀ ਮੰਮੀ ਨੂੰ ਦੱਸਤਾ, ਮੰਮੀ ਨੇ ਚਾਹ ਪਾਣੀ ਵੀ ਨੀ ਪੀਤਾ ਤੇ ਚੱਲ ਗਏ।
ਹਾਂ। ਫਿਰ ਤੂੰ ਕਿਹੜੀ ਹਟਦੀ ਆਉਂਦੇ?
ਮੈਂ ਦੱਸ ਕੀ ਕਰਾਂ, ਇੰਨੇ ਦਿਨ ਦੀ ਮੈਂ ਢਿੱਡ 'ਚ ਨੱਪੀਆਂ ਸੀ, ਕੱਢਣੀਆਂ ਤਾਂ ਹੁਣ ਹੈਗੀਆਂ ਸੀ। ਤੁਸੀਂ ਬਸ।
ਤੇਰੇ ਢਿੱਡ 'ਚ ਨੱਪੀਆਂ ਹੀ ਰਹਿਣੀਆਂ। ਚੰਗਾ, ਆਉਂਦਿਆਂ ਨੂੰ ਚਾਹ ਪਾਣੀ ਨਹੀਂ ਪੁੱਛਿਆ, ਉਧਰ ਤੋਰਤਾ।
ਮੈਂ ਸਤਿ ਸ਼੍ਰੀ ਅਕਾਲ।
ਮਾਸੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕੀ ਹਾਲ ਵਾ? ਠੀਕ ਠਾਕ, ਤੁਸੀਂ ਸੁਣਾਓ? ਬਹਿ ਜਾਓ।
ਬੈਠੀ। ਹੋਰ ਕੁੜੀਏ ਕੀ ਕਰਨ ਡਈ ਆ?
ਵਧੀਆ ਵਧੀਆ, ਵਾਹਵਾ ਦਿਨ ਲਾਏ।
ਹਾਂ, ਪਿੰਦਰ ਕਿੱਥੇ ਆ ਤੇ ਭੈਣ ਕਿੱਥੇ ਆ?
ਕਿੱਦਾਂ ਦੀ ਰਹੀ ਯਾਤਰਾ? ਉਹ ਬਾਹਰ ਬਗੀਚੇ 'ਚ ਬੈਠੇ।
ਅੱਛਾ,
ਹਾਂਜੀ। ਪਾਣੀ ਲਿਆਵਾਂ?
ਹੋਰ? ਨਹੀਂ, ਪਾਣੀ ਤੇ ਮੈਂ ਪੀ ਲਿਆ ਵਾ। ਪ੍ਰੀਤ, ਆ ਕੀ ਮੈਂ ਸੁਣ ਡਈ ਪੁੱਤ? ਹੈਂ?
ਮਾਸੀ ਜੀ, ਮੇਰੇ ਕਰਮਾਂ 'ਚ ਮੱਥੇ ਤੇ ਕਾਲਖੀ ਤੋਂ ਲੱਗ ਗਈ। ਸੋਨਾ ਕੀ ਆ। ਤੁਹਾਡੇ ਸਾਹਮਣੇ ਮੈਂ ਇੱਥੇ ਰਹਿੰਦੀ ਸੀ ਇੰਨੇ ਚਿਰ ਦੀ।
ਤੇ ਪੁੱਤ ਫਿਰ ਆ ਕਿਉਂ? ਦੁੱਧ ਤੇ ਪੁੱਤ ਆਂਦੇ ਹੁੰਦੇ ਵੀ ਮੰਗਿਆ, ਇਹ ਤੇ ਤੇਰੇ ਕੋਲ ਰੱਬ ਨੇ ਪਹਿਲਾਂ ਤੈਨੂੰ ਦਿੱਤੇ। ਗਊਨਾਥ ਮੁੰਡਾ ਸਾਡਾ, ਚੱਲ ਭੈਣ ਦਾ ਸੁਭਾਅ ਕਾਲਾ ਵਾ ਤੇ ਚੱਲ ਉਹਦੀ ਤੇ ਵੱਖਰੀ ਗੱਲ ਵਾ, ਤੇ ਆਹੋ ਜਿਹੀਆਂ ਗਲਤੀਆਂ ਪੁੱਤ ਚੰਗੀਆਂ ਲੱਗਦੀਆਂ ਵਾ? ਹੈਂ, ਤੇਰੇ ਕੋਲ ਏਦਾਂ ਦੀ ਉਮੀਦ ਨਹੀਂ ਹੈਗੀ।
ਮਾਸੀ ਜੀ, ਇੰਨੇ ਚਿਰ ਦੀ ਮੈਂ ਤੁਹਾਡੇ ਲਾਗੇ ਰਹਿੰਦੀ, ਜੋਬਨ ਭਾਜੀ ਵੀ ਘਰ ਹੀ। ਜੇ ਮੈਂ ਏਡੀ ਮਾੜੀ ਹੁੰਦੀ ਤੇ ਥਾਂ ਥਾਂ ਮੂੰਹ ਮਾਰਦੀ ਫਿਰਦੀ। ਪਤਾ ਨਹੀਂ ਕਿੱਦਾਂ ਮੈਂ ਉਹਦੀਆਂ ਗੱਲਾਂ 'ਚ ਆ ਗਈ। ਉਹ ਦਿਨੋਂ ਦਿਨ ਮੈਨੂੰ ਆਪਣੀ ਪੈਸੇ ਦੀ ਚਮਕ ਦਮਕ ਦਿਖਾ ਕੇ ਤੇ ਮੈਨੂੰ ਆਪਣੀਆਂ ਗੱਲਾਂ 'ਚ ਲਈ ਗਿਆ ਤੇ ਮੇਰੀ ਮੱਤ ਤੇ ਇਹੋ ਜਿਹਾ ਪਰਦਾ ਪਿਆ ਵੀ ਮੈਂ ਆਈ ਗਈ। ਪਰ ਮਾਸੀ ਜੀ, ਮੈਂ ਸਹੁੰ ਖਾ ਕੇ ਕਹਿੰਦੀ ਹਾਂ, ਮੈਂ ਦੁਬਾਰਾ ਕਦੀ ਏਦਾਂ ਦੀ ਗਲਤੀ ਨਹੀਂ ਕਰੂੰਗੀ। ਬਸ ਮੈਨੂੰ ਇੱਕ ਵਾਰੀ ਮਾਫ ਕਰ ਦੇਣ। ਇਹ ਤੇ ਇੰਨੇ ਨਾਰਾਜ਼ ਵਾ ਨਾ ਕਿ ਮੈਨੂੰ ਕਵਾ ਕੇ ਵੀ ਰਾਜੀ ਨਹੀਂ।
ਵੇ ਪ੍ਰੀਤ, ਜਿਹੜੀ ਗੱਲ ਨਾਰਾਜ਼ਗੀ ਵਾਲੀ ਆ ਨਾ, ਉਹਨੂੰ ਨਾਰਾਜ਼ਗੀ ਕਹੀਦਾ ਵਾ। ਹਾਂ, ਬੜਾ ਬਲਵਾਨ ਵਾ, ਸਭ ਕੁਛ ਭੁਲਾ ਦਿੰਦਾ ਵਾ, ਉਹਦੇ ਮਨ 'ਚ ਗੁੱਸਾ ਵਾ ਪਿੰਦਰ ਦੇ। ਤੇ ਤੂੰ ਨਾ ਜੋ ਵੀ ਆਂਦਾ ਹੁੰਦਾ ਚੁੱਪ ਕਰਕੇ ਨਾ ਜਰ ਲਿਆ ਕਰ, ਜਰ ਗਿਆ ਤੇ ਤਰ ਗਿਆ। ਤੇ ਤੂੰ ਨਾ ਹੁਣ ਮੇਰਾ ਪੁੱਤ ਦਿਲ 'ਚ ਨਹੀਂ ਕਰਨੀ ਕੋਈ ਵੀ ਗੱਲ। ਭੈਣ ਨੂੰ ਵੀ ਕੋਈ ਨਹੀਂ ਮੈਂ ਸਮਝਾਉਂਗੀ, ਤੇ ਦਿਲ 'ਚ ਨਹੀਂ ਕੁਛ ਵੀ ਕਰਨੀ। ਨਿਆਣਿਆਂ ਨੂੰ ਰੋਟੀ ਪਕਾ ਕੇ ਟਾਈਮ ਨਾ ਦਿੱਤੀ, ਜਦੋਂ ਉਹਦਾ ਗੁੱਸਾ ਠੰਡਾ ਹੋ ਗਿਆ ਨਾ, ਸਭ ਕੁਝ ਵੇਲੀ ਸਹੀ ਹੋ ਜਾਣਾ।
ਮਾਸੀ ਜੀ, ਤੁਸੀਂ ਇੰਨੀ ਗੱਲ ਕਹਿ ਤੀ ਨਾ ਤੇ ਮੈਨੂੰ ਹੌਸਲਾ ਜਿਹਾ ਮਿਲ ਗਿਆ। ਨਹੀਂ ਤੇ ਮੈਨੂੰ ਤੇ ਐਂ ਲੱਗਦਾ ਸੀ ਕਿ ਜਿੱਦਾਂ ਮੇਰੀ ਦੁਨੀਆ ਉਜੜ ਹੀ ਗਈ ਆ, ਹੁਣ ਕਦੀ ਵਸਣੀ ਨਹੀਂ।
ਕੋਈ ਗੱਲ ਨਹੀਂ,
ਬਾਕੀ ਇਹਨਾਂ ਨੇ ਮੈਨੂੰ ਘਰ ਚ ਆਉਣ ਦਿੱਤਾ ਵਾ, ਆਪਣੇ ਨਿਆਣਿਆਂ ਦੇ ਕੋਲ, ਮੇਰੇ ਲਈ ਇੰਨਾ ਹੀ ਬੜਾ ਵਾ।
ਨਿਆਣੇ ਵੀ ਤੇਰੇ ਤੇ ਘਰ ਵਾਲਾ ਵੀ ਤੇਰਾ ਤੇ ਘਰ ਵੀ ਤੇਰਾ, ਤੇ ਇਹੋ ਜਿਹਾ ਨਹੀਂ ਸੋਚਣਾ, ਕੋਈ ਗੱਲ ਨਹੀਂ। ਉਹ ਦਿਨ ਨਹੀਂ ਨਾ ਰਹੇ ਤੇ ਏਦਾਂ ਨਹੀਂ ਕਰਨਾ, ਏਦਾਂ ਨਹੀਂ ਕਰਨਾ ਪ੍ਰੀਤ, ਏਦਾਂ ਨਹੀਂ ਕਰਨਾ, ਕੋਈ ਨਹੀਂ।
ਪਰ ਮੈਂ ਸਮਝਿਆ ਨਹੀਂ ਨਾ, ਮੈਂ ਸਮਝਿਆ ਨਹੀਂ ਮਾਸੀ ਜੀ। ਮੈਨੂੰ ਸਭ ਕੁਝ ਬੜਾ ਵਧੀਆ ਮਿਲਿਆ ਸੀ, ਪਰ ਮੈਂ ਮੁੱਲ ਨਹੀਂ ਪਾਇਆ।
ਚੁੱਪ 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 ਚੁੱਪ, ਏਦਾਂ ਨਹੀਂ ਕਰਨਾ। ਵੇਖ ਨਿਆਣੇ ਵੇਖਣਗੇ, ਆਖਣਗੇ ਕੀ ਹੋਇਆ ਵਾ। ਏਦਾਂ ਨਹੀਂ ਕਰਨਾ ਮੇਰੀ ਧੀ, ਏਦਾਂ ਨਾ ਕਰ। ਰਮਾਨ ਦੇ ਨਾਲ ਨਾ ਜੇ ਕੋਈ ਗੱਲ ਵੀ ਕਰਦਾ ਹੁੰਦਾ ਨਾ, ਚੁੱਪ ਕੀਤੀ ਰਿਹਾ ਕਰ, ਚੰਗਾ? ਪੱਲੇ ਬੰਨ ਕੇ ਰੱਖ ਮੇਰੀਆਂ ਗੱਲਾਂ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ ਵਾ। ਹੈ ਸਦੈਣ।